ਲੇ ਵੀ ਹੋਈ ਸੋ ਆਦਾ ਸੀ ਉਹਨਾਂ ਦੇ ਹੀ ਚੇਲੇ ਹਾਂਜੀ ਚਾਚੀ ਚਾਚਾ ਨਹੀਂ ਹੈਗੇ ਉਹਨੇ ਤਾਂ ਨਾਂ ਜੀ ਚਲਾਂਦੇ ਤੇ ਜੀ ਇੱਥੇ ਹੈਗੇ ਪਾਲਕ ਦੇ ਪਕੌੜੇ ਹੁੰਦੇ ਪਨੀਰ ਦੇ ਪਕੌੜੇ ਹੁੰਦੇ ਆ ਮੇਥੀ ਦੇ ਪਕੌੜੇ ਹੁੰਦੇ ਆ ਤੇ ਬਾਕੀ ਸਾਰੇ ਮਿਕਸ ਸਬਜ਼ੀ ਦੇ ਪਕੌੜੇ ਹੁੰਦੇ ਆ ਤੇ ਮੋਟੇ ਪਕੌੜੇ ਸਬਜ਼ੀ ਵਾਲੇ ਹੁੰਦੇ ਆ ਮਠਰੀ ਵੀ ਹੁੰਦੀ ਆ ਤੇ ਨਾਲ ਮਠਿਆ ਵੀ ਹੁੰਦੀ ਦੁਕਾਨਦਾਰ ਨੇ ਪੱਟੀਆਂ ਚੇਂਜ ਕਰ ਚੁੱਕੇ ਨੇ ਗੈਸ ਵਾਲੀਆਂ ਪੱਟੀਆਂ ਤੇ ਆ ਗਏ ਆ ਪਰ ਇੱਥੇ ਹੱਲੇ ਵੀ ਕੋਲੇ ਵਾਲੇ ਪਕੜੀ ਕੋਲੀ ਵਾਲੀ ਆਪਾਂ ਯੂਜ਼ ਕਰੀਦਾ ਕਿਉਂਕਿ ਇਹਦਾ ਸੁਆਦ ਕੁਝ ਲੱਗ ਹੁੰਦਾ ਆ ਉਹੋ ਜਿਹੇ ਜਿਹੇ ਸਿੰਕਾ ਲੱਗ ਹੁੰਦਾ ਇਹਦਾ ਮਿੱਠ ਕੱਛੀ ਗੱਲ ਜੀ ਕੱਛੀ ਗੱਲ ਜੀ ਕੀ ਹਾਲ ਹੈ ਬੱਦ ਜੀ ਜੀ ਅੱਛਾ ਹੈ ਸਰ ਠੀਕੇ ਸਰ ਵਧੀਆ ਹੈ ਸਰ ਕੀ ਕਾਰਨ ਹੈ ਜੀ ਮਿਸ ਤੁਸੀਂ ਇੱਥੇ ਬੈਠੇ ਹੋ ਹਨ ਲੋਕ ਤੁਹਾਨੂੰ ਇੰਨਾ ਪਿਆਰ ਕਰਦੇ ਨੇ ਹਾਂਜੀ ਹਾਂਜੀ ਇਹ ਦੁਕਾਨ ਸਰ ਪੁਰਾਣੀ ਚਾਚਾ ਪਕੌੜੇ ਦੀ ਹੈ ਤੇ ਉਹ 50 ਸਾਲ ਤੋਂ ਜ਼ਿਆਦਾ ਪੁਰਾਣੀ ਦੁਕਾਨ ਹੈ ਇਹ ਤੇ ਚਾਚੀ ਚਾਚਾ ਹੁੰਨੀ ਹੈ ਕਿ ਅਸੀਂ ਰੈਂਟ ਤੇ ਚਲਾਉਂਦੇ ਪਏ ਇਹ ਆਪਾਂ ਸਾਰੀ ਚੀਜ਼ਾਂ ਬ੍ਰਾਂਡਡ ਯੂਜ਼ ਕਰੀਦਾ ਇਹ ਬਾਇੰਡ ਫੋਰਚੂਨ ਦਾ ਵਿਸਨ ਵੀ ਆਪਣਾ ਵਧੀਆ ਜਲਾਈਦਾ ਉਹਦਾ ਪਕੌੜੇ ਵਧੀਆ ਬਣਾਈਦਾ ਕਿਹੜੇ ਕਿਹੜੇ ਪਕੌੜੇ ਇੱਥੇ ਹੁੰਦੇ ਆਪਣੇ ਕੋਲ ਜਿਹੜੇ ਜੀ ਇੱਥੇ ਹੈਗੇ ਪਾਲਕ ਦੇ ਪਕੌੜੇ ਹੁੰਦੇ ਪਨੀਰ ਦੇ ਪਕੌੜੇ ਹੁੰਦੇ ਆ ਮੇਥੀ ਦੇ ਪਕੌੜੇ ਹੁੰਦੇ ਆ ਤੇ ਬਾਕੀ ਸਾਰੇ ਨਿੱਕ ਸਬਜੀ ਦੇ ਪਕੌੜੇ ਹੁੰਦੇ ਆ ਤੇ ਮੋਟੇ ਪਕੌੜੇ ਸਬਜੀ ਵਾਲੇ ਹੁੰਦੀਆਂ ਮਟਰੀ ਦੀ ਹੁੰਦੀ ਆ ਤੇ ਨਾਲ ਮਠੀਆਂ ਵੀ ਹੁੰਦੀ ਜੀ ਤੇ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਲੋਕ ਦੱਸੋ ਇਹ ਜੋ ਸਵਾਦ ਚਾਚਾ ਹੀ ਦਿੰਦੇ ਹੁੰਦੇ ਸੀ ਉਹੀ ਸਵਾਦ ਅੱਜ ਤੁਹਾਡੇ ਕੋਲ ਹੱਲੇ ਵੀ ਉਹੀ ਸਵਾਦ ਹੈ ਹੱਲੇ ਵੀ ਉਹੀ ਸਵਾਦ ਹੈ ਅਸੀਂ ਉਹਨਾਂ ਦੀ ਹੀ ਚੇਲੇ ਆ ਹਾਂਜੀ ਚਾਚੀ ਚਾਚਾ ਨਹੀਂ ਹੈਗੇ ਉਹਨੇ ਤਾਂ ਨਾਂ ਚ ਚਲਾਉਂਦੇ ਪਏ ਸਿੱਖੇ ਤੁਸੀਂ ਉਹਨਾਂ ਤੋਂ ਹੀ ਹਾਂਜੀ ਉਹਨਾਂ ਕਿੰਨਾ ਮਿਸੂਸੀ ਕਿੰਨਾ ਸਮੋਂ ਨਾਲ ਰਹੇ ਹੋ ਕੰਮ ਸਿੱਖਿਆ ਤੁਹਾ ਦਾ ਹਾਂਜੀ ਇੱਥੇ ਲੱਗੇ ਹੋ ਨ 26 ਸਾਲ ਹੋ ਗਏ ਤੇ ਮੇਰੇ ਪ੍ਰਾਹ ਨੂੰ 26 ਸਾਲ ਹੋ ਗਏ ਕਰਤੇ ਤੇ ਮੈਨੂੰ 15 ਸਾਲ ਉਹਨਾਂ ਦੇ ਨਾਲ ਮੈਂ ਵੀ ਰਹਿੰਦਾ ਜੀ ਮੇਰਾ ਪ੍ਰਾਹ ਹੁਣ ਪਿੰਡ ਗਿਆ ਹੋਇਆ ਤੇ ਮੈਂ ਇੱਥੇ ਹੈਗਾ ਦੁਕਾਨ ਤੇ ਮੈਨੇ ਕੋਈ ਦਿਖਾਉਣਾ ਹੈ ਨਾ ਕਿਹੜੇ ਕਿਹੜੇ ਪਕੌੜੇ ਆਪਣੇ ਬਣਾਉਂਦੇ ਆ ਅੱਛਾ ਕਿਉਂ ਨਹੀਂ ਆਹਾਂ ਜਿਹੜੇ ਹੈਗੇ ਆ ਪਨੀਰ ਦੇ ਪਕੌੜੇ ਆ ਆਪਣੇ ਇਹ ਜਿਹੜੇ ਹੈਗੇ ਪਾਲਕ ਵਾਲੇ ਆ ਆ ਜਿਹੜੇ ਹੈਗੇ ਪਾਲਕ ਦੇ ਪਕੌੜੇ ਆ ਆ ਜੀ ਮੇਥੀ ਦੀ ਟਿੱਕੀ ਆ ਆ ਆਪਣਾ ਫ੍ਰੈਸ਼ ਫਰਾਈਜ਼ ਨਹੀਂ ਦਾ ਆਲੂ ਦੀ ਠਿੰਕ ਅੱਛਾ ਹਲੋ ਫਿੰਗਰ ਦੀ ਹੈ ਹਾਂ ਜੀ ਯਾਨੀ ਕਿ ਸਾਰਾ ਕੁਝ ਆਪ ਬਣਾਇਆ ਜਾ ਜਾਣਾ ਹੈ ਹਾਂ ਜੀ ਆਪਣੇ ਆਪਾਂ ਜੀ ਤੇ ਬਰੇਡ ਦੇ ਪਕੌੜੇ ਆ ਸਮੋਸੇ ਕਰਦੇ ਪਏ ਆ ਹਾਂ ਜੀ ਨਾਲੇ ਇੱਥੇ ਸਾਰੀ ਅੱਜ ਕੱਲ ਜਿਹੜੇ ਦੁਕਾਨਦਾਰ ਨੇ ਪੱਟੀਆਂ ਚੇਂਜ ਕਰ ਚੁੱਕੇ ਨੇ ਗੈਸ ਵਾਲੀਆਂ ਪੱਟੀਆਂ ਤੇ ਆ ਗਏ ਆ ਪਰ ਇੱਥੇ ਹਾਲੇ ਵੀ ਕੋਲੇ ਵਾਲੀ ਪੱਟੀ ਕੋਲੇ ਵਾਲੀ ਆਪਾਂ ਯੂਜ਼ ਕਰੀਦਾ ਕਿਉਂਕਿ ਇਹਦਾ ਸਵਾਦ ਕੁਝ ਲੱਗ ਹੁੰਦਾ ਆ ਉਦੋਂ ਜਿਹੜਾ ਸਿੰਕਾ ਲੱਗ ਹੁੰਦਾ ਇਹਦਾ ਮਿੱਠੀ ਸੇਕੀ ਨਾਲ ਸਮੋਸੇ ਬਣਾਈਦਾ ਆ ਤੁਹਾਡੇ ਸਾਹਮਣੇ ਆ 50 ਸਮੋਸੇ ਪਾਇਆ ਹੋਇਆ ਉਹਨੂੰ 20-25 ਮਿੰਟ ਲੱਗ ਜਾਣਾ ਕਟੋ-ਕਟ ਠੀਕ ਜੇ ਭਾ ਗੈਸ ਵਾਲੀ ਯੂਜ਼ ਕਰਾਂਗੇ ਤਾਂ ਨਾਲ-ਨਾਲ ਕਰ ਦੇਗੇ ਸਮੋਸੇ ਨੂੰ ਤਾਂ ਉਹ ਸਵਾਦ ਨਹੀਂ ਆਊਗਾ। ਯਾਨੀ ਕਿ ਮੱਠੇ-ਮੱਠੇ ਸੇਕਦੇ ਪਕਦੇ ਨੇ। ਜਿਵੇਂ ਟਿੱਕੀ ਸੇਕਦੇ ਪਕਾਈਦੇ ਸਮੋਸਿਆਂ ਨੂੰ। ਹਾਂਜੀ ਇਹ ਆਪਣਾ ਵਸਤਕਾਰੀ ਘਰ ਆ। ਇਹ ਕੰਮ ਕਰਦੇ ਆ। ਫਿਰ ਮੈਂ ਇਧੇ ਨਾਲ ਰਹਿੰਦਾ। ਠੀਕ ਹੈ ਠੀਕ ਹੈ। ਤੇ ਹੁਣ ਚਟਨੀਆਂ ਜਿਹਦੇ ਨਾਲ ਚਾਰ ਚੰਦ ਲਾਦੇ ਮੈਨੂੰ ਕੋਲ ਚਟਨੀਆਂ ਦਿਖਾਓ ਵੀ ਚੱਕਣੇ ਕਿਹੜੀਆਂ। ਆਹ ਚਟਨੀ ਹੈਗੀ ਆਪਣੀ। ਤਨੀਆ, ਪੁਦੀਨਾ, ਇਮਲੀ, ਸਾਰਾ ਕੁਝ ਆ ਗਿਆ। ਆ ਦੇਖੋ। ਫਰ ਟਿੱਚੜ ਨਹੀਂ ਬਣਾਇਦਾ ਨਾਲ ਇਹ ਮਿੱਠੀ ਚਟਨੀ ਬਣਾਇਦਾ ਐਮਲੀ ਗੁੜ ਪਾ ਕੇ ਸਾਰੀ ਇਹ ਚਟਨੀਆਂ ਵੀ ਆਪਣੇ ਆਪ ਬਣਾਇਦਾ ਹਾਂਜੀ ਆਪਣੇ ਆਪ ਆਪਣੇ ਹੱਥੋਂ ਬਣਾਇਦਾ ਕਿੱਥੋਂ ਕਿੱਥੋਂ ਜਿਹੜੇ ਲੋਕ ਤੁਹਾਡੇ ਕੋਲ ਆਉਂਦੇ ਨੇ ਵੀ ਜਿੰਨੇ ਹੈਗੇ ਪੰਜਾਬ ਦੇ ਪਿੰਡ ਮਤਲਬ 10 ਕਿਲੋਮੀਟਰ ਦੇ ਅੰਦਰ ਦੇ ਉਹਨਾਂ ਨੂੰ ਬਤਾਇਆ ਸਾਰੇ ਆਰਡਰ ਵੀ ਇੱਥੋਂ ਆਉਂਦੇ ਆ ਤੇ ਲੋਕੀ ਪਕੌੜੇ ਵੀ ਲੈ ਜਾਂਦੇ ਇੱਥੋਂ ਆ ਕੇ ਹਾਂਜੀ ਭਾਜੀ ਕੀ ਬੰਦ ਜਦੋਂ ਸ਼ੁਰੂਆਤ ਕੀਤੀ ਚਾਚਾ ਚਾਚੀ ਨੇ ਤੇ ਉਸ ਸਮੇਂ ਕਿੰਨਾ ਕ ਫਰਕ ਇਤੇ ਹੁਣ ਕਿੰਨਾ ਕ ਫਰਕ ਹੈ ਹੁਣ ਇਹ ਤੇ ਹੈਗਾ ਉਸ ਸਮੇਂ ਜਿਹੜਾ ਸੀਗਾ ਚਾਚਾ ਚਾਚਾ ਜਿਸ ਦੀ ਉਹ ਤਾਂ ਇੱਕ ਬਰਾਂਡ ਸੀ ਹੁਣ ਕਿਉਂਕਿ ਬਖੇਰੀ ਦੁਕਾਨਾ ਖੋਲ ਕੇ ਬੈਠੇ ਆ ਪਰ ਉਹਨਾਂ ਦੇ ਨਾਮੇ ਸਵਾਦ ਕਰਕੇ ਇਹਨਾਂ ਦੁਕਾਨ ਵਧੀਆ ਚਲਦੀ ਪਈ ਹੈ ਹੱਲੇ ਵੀ ਹਾਂਜੀ ਅਸਲ ਦੁਕਾਨ ਇਹੀ ਆ ਇਹੀ ਆਪਣੀ ਹਾਂਜੀ ਅਸਲ ਦੁਕਾਨ ਪੁਰਾਣੀ ਇਹੀ ਆ 1970 ਸੇ ਚਲਾਉਂਦੇ ਪਏ ਚਾਚਾ 1970 1970 ਸੇ ਤੇ ਅੱਜ ਮੈਂ ਚਲਾਉਂਦਾ ਪਈ ਹਾਂਜੀ ਤੇ ਜੇਕਰ ਕਿਸੇ ਨੇ ਪਕੌੜੇ ਖਾਣ ਵਾਸਤੇ ਆਣਾ ਹੈ ਨਾ ਕਿੱਥੇ ਆ ਸਕਦਾ ਹੈ ਵੀ तो हाँ जी जो लोकेशन है बानिया मोहल्ला पुराना बाजार फ्लोर से अपना मतलब डिस्ट्रिक्ट जलंधर बाकी थे है आप हाँ जी इस ऑर्डर नंबर भी आएगा अठानवे सात सौ साठ आप कॉल करके ऑर्डर भी लिखा सकते हैं आप होम डिलीवरी भी कर दे इधर मंदिर रखे है ਜ다 ਦੂਰ ਨਹੀਂ ਹੈ ਤਾਂ ਹਮ ਲੜੀ ਵੀ ਕਰ ਦੇਈ ਦਸੀ ਠੀਕ ਹੈ ਜੀ ਬਹੁਤ ਵਧੀਆ ਲੱਗਿਆ ਤੁਹਾਡਨਾ ਹਾਂਜੀ ਹਾਂਜੀ ਤਾਂ ਤੁਸੀਂ ਸੈਟਅਪ ਜਿਹੜਾ ਦੇਖ ਸਕਦੇ ਹੋ ਵੀ ਕਿੰਨਾ ਕੁ ਜ਼ਿਆਦਾ 올ਡ ਸਕੂਲ ਸੈਟਅਪ ਹੈ ਫਲੋਰ ਦੇ ਵਿੱਚ ਘੁੰਮਦੇ ਪਏ ਆ ਇੱਥੇ ਤੁਹਾਨੂੰ ਇੱਕ ਵਾਰ ਨਾ ਕੈਮਰਾਮੈਨ ਨੂੰ ਕਹੋ ਦਿਖਾਓ ਇੱਕ ਵਾਰੀ ਕਿਸ ਤਰੀਕੇ ਨਾਲ ਸਾਰਾ ਜਿਹੜਾ ਸੈਟਅਪ ਇੱਥੇ ਮੇਨਟੇਨ ਕੀਤਾ ਹੋਇਆ ਵਿੱਚ ਜਿਹੜੀ ਸੈਂਟਰ ਦੇ ਟੇਬਲ ਦੇ ਵਿੱਚ ਇੱਕ ਪੱਟੀ ਲੱਗੀ ਹੋਈ ਆ ਕੋਲੇ ਤੇ ਜਿਹੜੀ ਪੱਟੀ ਚੱਲ ਰਹੀ ਆ ਮਠੇ ਮਠੇ ਸੇਕਦੇ ਸਮੋਸੇ ਪੱਕਦੇ ਹੋਏ ਆ ਰਹੇ ਨੇ ਖੁਸ਼ਬੂ ਮਹਿਕ ਇੰਨੇ ਕਿ ਜ਼ਬਰਦਸਤ ਛੜੀ ਇੱਥੇ ਆਉਂਦੀ ਹੈ ਤੇ ਬਾਕੀ ਇਸ ਦੁਕਾਨ ਦੇ ਅੰਦਰ ਤੁਹਾਨੂੰ ਮਠੀਆਂ ਵੀ ਮਿਲ ਜਾਣਗੀਆਂ ਪਕੌੜੇ ਵੱਖ-ਵੱਖ ਪ੍ਰਕਾਰ ਦੇ ਜਿਹੜੇ ਇੱਥੇ ਪਕੌੜੇ ਤੁਹਾਨੂੰ ਦੇਖਣ ਨੂੰ ਮਿਲਣਗੇ ਜਿਸ ਦੇ ਵਿੱਚ ਬਰੈਡ ਟੋਸਟ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ ਟਿੱਕੀਆਂ ਨੇ ਪਾਲਕ ਦੇ ਪਕੌੜੇ ਨੇ ਪਨੀਰ ਵਾਲੇ ਪਕੌੜੇ ਨੇ ਤੇ ਆਲੂ ਫਿੰਗਰਸ ਇੱਥੇ ਸਭ ਕੁਝ ਮੌਜੂਦ ਹੈਗਾ ਤੁਹਾਨੂੰ ਖਰਾਵਾਂਗੇ ਜਿਹੜੇ ਬੈਂਗਣ ਦੇ ਪਕੌੜੇ ਉਭੀ ਇੱਥੇ ਮੋਜਣਗੇ ਤੇ ਇੱਕ ਖਾਸ ਗੱਲ ਇੱਥੇ ਇੱਕ ਜਿਹੜੀ ਜੇਕਰ ਤੁਸੀਂ ਮਟਰੀ ਦੇ ਸ਼ੌਕੀਨ ਹੋ ਤਾਂ ਮਟਰੀ ਇੱਥੇ ਜਿਹੜੀ ਤਾਜੀ ਕੱਢ ਕੇ ਦਿੱਤੀ ਹੈ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਜਦ ਮਟਰੀ ਤੁਸੀਂ ਦੇਖ ਸਕਦੇ ਹੋ ਵੀ ਬਰੀਕ ਮਟਰੀ ਹੁੰਦੀ ਹੈ ਪ੍ਰੋਪਰ ਖਸਤਾ ਹੋਣ ਤੋਂ ਨਿਕਰੀ ਦੀ ਵਾਸ਼ ਨਾ ਨਾ ਚਾਹਾਂਗੇ ਤੁਸੀਂ ਆਵਾਜ਼ ਵੀ ਸੁਣ ਸਕਦੇ ਹੋ ਵੀ ਕਿੰਨੀ ਕੁ ਵਧੀਆ ਹੈ ਨਹੀਂ ਕ੍ਰਿਸਪੀ ਜਿਹੜੀ ਸਾਊਂਡ ਇਹ ਕਰਦੇ ਨੇ ਤਾਂ ਲੋਕੇਸ਼ਨ ਤੁਹਾਨੂੰ ਜਿਹੜੀ ਵੀਡੀਓ ਦੇ ਵਿੱਚ ਦੱਸ ਦਿੱਤੀ ਆ ਚਾਚਾ ਪਕੌੜਿਆਂ ਵਾਲੇ ਫਲੋਰ ਬਾਣੀਆ ਬਾਜ਼ਾਰ ਦੇ ਵਿੱਚ ਮੌਜੂਦ ਨੇ ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਘੈਂਟ ਘੈਂਟ ਪਕੌੜੇ ਜੇ ਉਹੀ ਸਵਾਦ ਜਿਹੜਾ ਚਾਚਾ ਚਾਚੀ ਜਿਹੜਾ ਇਸ ਦੁਕਾਨ ਦੇ ਉੱਤੇ ਦਿੰਦੇ ਹੋਣੇ ਤਾਂ ਤੁਸੀਂ ਫਲੋਰ ਦੀ ਇਸ ਦੁਕਾਨ ਦੇ ਵਿੱਚ ਆ ਸਕਦੇ ਹੋ ਭੀੜੀਆਂ ਅੰਗਲੀਆਂ ਨੇ ਪਰ ਦੁਕਾਨਾਂ ਦੇ ਵਿੱਚ ਸਵਾਦ ਬਿਲਕੁਲ ਏ ਕਲਾਸ ਹੈ ਤਾਂ ਇਦਾਂ ਦੀ ਹੋਰ ਅਪਡੇਟ ਸਾਡੇ ਚੈਨਲ ਨੂੰ ਫੋਲੋ ਜੁਲ ਕਰ ਲਓ ਤੁਸੀਂ ਵੀ ਹੈਡਲਾਈਨਸ ਕੈਮਰਾਮੈਨ ਸੇਵਾ ਸਿੰਘ ਮੈਂ ਅੰਬਰਵੀਰ ਥੈਂਕ ਯੂ